ਉਹ ਵੀਡੀਓਜ਼ ਵੀ ਮੇਰੀਆਂ ਆ, ਉਹ ਵੀ ਸੱਚ ਆ। ਉਹ ਵੀਡੀਓਜ਼ ਮੇਰੀਆਂ ਪ੍ਰਭ ਨਾਲ ਆ, ਉਹ ਵੀ ਸੱਚ ਆ। ਮੇਰੇ ਤੋਂ ਖੁਦ ਫੋਟੋਆਂ ਮੰਗਵਾਈਆਂ ਗਈਆਂ, ਉਹ ਇੱਕ ਬਲੈਕਮੇਲ ਤੇ ਪ੍ਰੈਸ਼ਰ ਨਾਲ ਮੰਗਵਾਈਆਂ ਗਈਆਂ। ਜਿਹੜੀਆਂ ਇਕੱਠਿਆਂ ਦੀਆਂ ਵੀਡੀਓਜ਼ ਆ, ਉਹ ਵੀਡੀਓਜ਼ ਮੈਨੂੰ ਨਹੀਂ ਪਤਾ ਕਦੋਂ ਰਿਕਾਰਡ ਹੋਈਆਂ। ਮੈਨੂੰ ਵੀ ਉਹਨੇ ਚੈਟ 'ਚ ਭੇਜੀਆਂ ਜਦੋਂ, ਉਦੋਂ ਪਤਾ ਲੱਗਾ। ਉਹ ਤੇ ਉਹਦਾ ਫਰੈਂਡ ਇੰਦਰ।
ਕਿ ਜਦੋਂ ਰਿਕਾਰਡ ਕੀਤੀ ਉਦੋਂ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਸੀਗਾ ਕਿ ਤੁਸੀਂ ਰਿਲੇਸ਼ਨ ਬਣਾ ਰਹੇ ਹੋ ਔਰ ਤੁਹਾਡੀ ਵੀਡੀਓ ਬਣ ਰਹੀ ਹੈ?
ਨਹੀਂ, ਉਦੋਂ ਮੈਨੂੰ ਨਹੀਂ ਪਤਾ। ਮੈਨੂੰ ਵੀਡੀਓਜ਼ ਉਦਣ ਪਤਾ ਲੱਗੀਆਂ ਜਿੱਦਣ ਮੈਂ ਇਹਨੂੰ ਨਾ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਇਹਨੇ ਮੈਨੂੰ ਇਹ ਕਿਹਾ ਵੀ ਘਰਾਂ ਬਾਹਰ ਆ, ਮੈਂ ਕਿਹਾ ਮੈਂ ਨਹੀਂ ਆਉਣਾ, ਥੋੜੀ ਵਲਗਰ ਲੈਂਗੁਏਜ ਯੂਜ਼ ਕਰਦਾ ਸੀਗਾ। ਉਸ ਤੋਂ ਬਾਅਦ ਇਹਨੇ ਮੈਨੂੰ ਚੈਟ 'ਚ ਵੀਡੀਓ ਭੇਜੀ ਸੀਗੀ, ਜਿਹੜੇ ਤੁਸੀਂ ਸਕਰੀਨਸ਼ਾਟ ਦੇਖ ਹੀ ਰਹੇ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹ ਸਾਰਾ ਕੁਝ ਟਰੁੱਥ ਆ। ਇੱਧਰ ਪ੍ਰਭ ਸੀਗਾ ਵੀ ਚਲੋ ਸਾਰਾ ਕੁਝ ਫਿਊਚਰ 'ਚ ਇਹੀ ਆ, ਮੈਨੂੰ ਨਹੀਂ ਸੀ ਪਤਾ ਵੀ ਦੋਨਾਂ ਪਾਸਿਓਂ ਮੈਨੂੰ ਧੋਖਾ ਮਿਲਣਾ। ਹਾਂ, ਇਹੀ ਇੱਕ ਕਾਲ ਰਿਕਾਰਡਿੰਗ ਹੈ ਮੇਰੇ ਕੋਲ, ਬਾਕੀ ਸਕਰੀਨਸ਼ਾਟ।
ਸੁਣਾਓ ਜਰਾ ਕੀ ਕਹਿ ਰਿਹਾ ਸੀਗਾ। ਮੁੰਡਾ ਕਹਿੰਦਾ ਕਿ ਤੁਹਾਡੇ ਕਿਸੇ ਹੋਰ ਦੇ ਨਾਲ ਰਿਲੇਸ਼ਨ ਸੀਗੇ, ਇਸ ਕਰਕੇ ਤੁਹਾਨੂੰ ਛੱਡਤਾ ਉਹਨੇ।
ਨਹੀਂ, ਇਹ ਤਾਂ ਕੋਈ ਰੀਜ਼ਨ ਨਹੀਂ। ਜਿਹੜੇ ਮੇਰੀ ਬੈਸਟ ਫਰੈਂਡ ਦੀ ਵਿੱਚ ਗੱਲ ਹੋਈ ਆ ਉਸ ਗੱਲ ਦੇ, ਉਹ ਬੈਸਟ ਫਰੈਂਡ ਦੇ ਮੇਰੇ ਤੋਂ ਪ੍ਰੂਫ ਪਏ ਆ।
ਹੂੰ ਹੂੰ ਉਹ ਕੀ ਕਹਿੰਦੀ ਸੀਗੀ?
ਉਹ ਇਹਨਾਂ ਰਿਲੇਸ਼ਨ 'ਚ ਸੀਗੀ।
ਨੂੰ ਜਦੋਂ ਉਸਨੇ ਰਿਲੇਸ਼ਨ ਬਣਾਏ, ਤੁਹਾਨੂੰ ਕੁਝ ਪਿਆ ਦਿੱਤਾ, ਤੁਹਾਨੂੰ ਉਹ ਇੱਕ ਚੈਟ ਵੀ ਜਿਹੜੀ ਲੀਕ ਹੋਈ ਹੈ ਕਿ ਕੁੜੀ ਨੂੰ ਕੁਝ ਕੋਕ ਦੇ ਵਿੱਚ ਪਿਆਤਾ ਸੀ, ਉਹ ਕੀ ਕਹਾਣੀ ਹੈ? ਉਹ ਸੱਚੀ ਕਹਾਣੀ ਹੈ ਜਾਂ ਝੂਠ ਹੈ ਉਹ?
ਨਹੀਂ, ਉਹ ਸੱਚੀ ਆ। ਇੱਕ ਨਾ ਟਰੈਕਟਰ ਮੋਡੀਫਿਕੇਸ਼ਨ ਵਾਲੇ ਆ ਭਾਜੀ ਜੱਗੇ ਬੌਸ। ਇੱਕ ਟਾਈਮ 'ਤੇ ਸਲਾਹ ਸਾਡੀ ਇੱਦਾਂ ਸੀ ਦੋਨਾਂ ਜਣਿਆਂ ਦੀ ਵੀ ਹਾਂ ਦੋਨੇ ਜਾਣੇ ਇਕੱਠੇ ਸੁਸਾਈਡ ਕਰ ਲਈਏ, ਵੀ ਚੱਲੀਏ ਇੱਥੋਂ ਦੁਨੀਆ ਤੋਂ। ਮੈਂ ਜੋ ਸੁਸਾਈਡ ਕਰਦੀ ਸੀਗੀ, ਮੇਰੇ ਮੂਹਰੇ ਮੇਰੇ ਫਾਦਰ ਸਾਹਿਬ।